ਸਵੇਰੇ ਉੱਠਦੇ ਸਾਰ ਤੁਸੀਂ ਸੁਖਮਨੀ ਸਾਹਿਬ ਦੀ ਇਸ ਅਸਟਪਦੀ ਦਾ ਜਾਪ 9 ਵਾਰ ਕਰ ਲਵੋ, ਮਨ ਚਾਹੀ ਇੱਛਾ ਪੂਰੀ ਹੋ ਜਾਣੀ ਹੈ। ਪੁੱਠੇ ਲੇਖ ਸਿੱਧੇ ਹੋ ਜਾਣਗੇ, ਹਰ ਕੰਮ ਦੇ ਵਿੱਚ ਤੁਹਾਨੂੰ ਫਤਿਹ ਜ਼ਰੂਰ ਮਿਲੇਗੀ। ਸਤਿਗੁਰੂ ਐਸੀ ਕਿਰਪਾ ਕਰਨਗੇ, ਸਤਿਗੁਰੂ ਐਸੀ ਰਹਿਮਤ ਕਰਨਗੇ। ਸੋ ਆਪਾਂ ਕੁਝ ਕੁ ਬੇਨਤੀਆਂ ਸਾਂਝੀਆਂ ਕਰਾਂਗੇ ਇਸ ਵਿਸ਼ੇ ਤੇ। ਸਤਿਗੁਰੂ ਕਿਰਪਾ ਕਰਨ, ਮਿਹਰਾਮਤ ਕਰਨ। ਸਾਰੇ ਜਾਣੇ ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਰੋਜ਼ ਜਦੋਂ ਸਵੇਰੇ ਉੱਠੀਏ ਤੇ ਸਵੇਰੇ ਉੱਠ ਕੇ ਅਸੀਂ ਇੱਕ ਚੀਜ਼ ਨੂੰ ਜ਼ਰੂਰ ਵਿਚਾਰਨਾ ਹੈ। ਉਹ ਕੀ ਹੈ? ਸੁਖਮਨੀ ਸਾਹਿਬ ਦੀ ਪਾਵਨ ਬਾਣੀ ਨੂੰ ਅਸੀਂ ਸਾਰੇ ਪੜ੍ਹਦੇ ਹੋਵਾਂਗੇ ਤੇ ਜੇ ਨਹੀਂ ਪੜ੍ਹਦੇ ਤੇ ਜ਼ਰੂਰ ਪੜ੍ਹਿਆ ਕਰੋ। ਸਾਧ ਸੰਗਤ, ਸੁਖਮਨੀ ਸਾਹਿਬ ਦੇ ਵਿੱਚ ਸਤਿਗੁਰੂ ਕਹਿੰਦੇ ਨੇ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਸਤਿਗੁਰੂ ਇਹ ਵੀ ਕਹਿੰਦੇ ਨੇ, ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੈ ਮਨ ਵਿਸ਼ਰਾਮ। ਸਤਿਗੁਰੂ ਕਹਿੰਦੇ ਨੇ ਸੁਖਮਨੀ ਭਾਵ ਇਹ ਸੁੱਖਾਂ ਦੀ ਮਣੀ ਹੈ ਤੇ ਭਲਿਓ ਜਿਹੜਾ ਇਹ ਸੁਖਮਨੀ ਸਾਹਿਬ ਦਾ ਪਾਠ ਕਰਦਾ ਇਹ ਉਹਦੇ ਮਨ ਨੂੰ ਸ਼ਾਂਤ ਕਰ ਦਿੰਦੀ ਹੈ। ਪਿਆਰਿਓ, ਰੋਜ਼ ਸਵੇਰੇ ਉੱਠਦੇ ਸੁਖਮਨੀ ਸਾਹਿਬ ਦੀ ਕਿਸੇ ਵੀ ਅਸਟਪਦੀ ਦਾ ਜਾਪ ਕਰ ਲਿਓ। ਸਾਧ ਸੰਗਤ, ਉਹਦੇ ਅਰਥਾਂ ਨੂੰ ਵਿਚਾਰ ਲਿਓ, ਮਨ ਚਾਹੀ ਇੱਛਾ ਤੁਹਾਡੀ ਆਪਣੇ ਆਪ ਪੂਰੀ ਹੋ ਜਾਣੀ ਹੈ। ਸਭ ਤੋਂ ਵੱਡੀ ਮਨ ਚਾਹੀ ਇੱਛਾ ਕੀ ਹੁੰਦੀ ਹੈ? ਮੇਰਾ ਮਨ ਸ਼ਾਂਤ ਹੋ ਜਾਏ। ਜੇ ਮਨ ਨੂੰ ਸ਼ਾਂਤ ਕਰਨਾ ਹੈ ਤੇ ਸੁਖਮਨੀ ਸਾਹਿਬ ਦਾ ਜਾਪ ਸਭ ਤੋਂ ਬੈਸਟ ਜਾਪ ਹੈ। ਵੈਸੇ ਸਾਰੀ ਬਾਣੀ ਸਤਿਕਾਰਯੋਗ ਹੈ, ਪਰ ਸਾਧ ਸੰਗਤ ਪੁੱਠੇ ਲੇਖ ਉਦੋਂ ਸਿੱਧੇ ਹੋਣਗੇ ਜਦੋਂ ਅਸੀਂ ਗੁਰੂ ਦੀ ਗੱਲ ਨੂੰ ਸਮਝਾਂਗੇ, ਵਿਚਾਰਾਂਗੇ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਜੋ ਕਿਹਾ, ਜੋ ਸਤਿਗੁਰੂ ਦੀ ਪਾਵਨ ਬਾਣੀ ਕਹਿ ਰਹੀ ਹੈ, ਤੇ ਪਿਆਰਿਓ ਅਸੀਂ ਉਹਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਸਾਧ ਸੰਗਤ, ਉਹਨੂੰ ਵਿਚਾਰਨ ਦੀ ਅਸੀਂ ਜਿਹੜੀ ਕੋਸ਼ਿਸ਼ ਹੈ ਨਾ ਉਹ ਕਰਾਂਗੇ। ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੂੰ ਵਿਚਾਰਨ ਦਾ ਅਸੀਂ ਯਤਨ ਕਰਾਂਗੇ, ਸਤਿਗੁਰੂ ਦੀ ਪਾਵਨ ਬਾਣੀ ਨੂੰ ਸਮਝਣ ਦਾ ਅਸੀਂ ਯਤਨ ਕਰਾਂਗੇ ਤੇ ਸਾਧ ਸੰਗਤ ਫਿਰ ਸਾਡੇ ਸਾਰੀ ਚੀਜ਼ ਜਿਹੜੀ ਹੈ ਨਾ ਸਪਸ਼ਟ ਤੌਰ ਤੇ ਸਮਝ ਜਿਹੜੀ ਹੈ ਨਾ ਸਾਡੇ ਜ਼ਰੂਰ ਆ ਜਾਣੀ ਹੈ। ਗੁਰਮੁਖ ਪਿਆਰਿਓ, ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਨੂੰ ਸਮਝਣਾ, ਸਤਿਗੁਰੂ ਦੀ ਪਾਵਨ ਬਾਣੀ ਨੂੰ ਵਿਚਾਰਨਾ, ਤੇ ਗੁਰਮੁਖ ਪਿਆਰਿਓ ਇਹ ਗੱਲ ਯਾਦ ਰੱਖਿਓ ਕਿ ਉਹਨਾਂ ਦੇ ਹਿੱਸੇ ਆਇਆ ਜਿਹੜੇ ਸਤਿਗੁਰੂ ਨੂੰ ਆਪਣਾ ਸਮਝਦੇ ਨੇ, ਜਿਹੜੇ ਪਾਤਸ਼ਾਹ ਦੀ ਬਾਣੀ ਨੂੰ ਆਪਣਾ ਸਮਝਦੇ ਨੇ। ਤੇ ਸਾਧ ਸੰਗਤ, ਸਤਿਗੁਰੂ ਦੀ ਪਾਵਨ ਬਾਣੀ ਨੂੰ ਆਪਣਾ ਸਮਝਣਾ, ਆਪਣਾ ਵਿਚਾਰ ਕੇ ਚੱਲਣਾ, ਫਿਰ ਉੱਥੇ ਹੀ ਕਿਰਪਾ ਹੁੰਦੀ ਹੈ। ਤੇ ਮੈਂ ਕਈ ਵਾਰੀ ਬੇਨਤੀਆਂ ਕੀਤੀਆਂ ਨੇ ਵੀ ਸੁਖਮਨੀ ਸਾਹਿਬ ਦੀ ਇੱਕ ਅਸ਼ਟਪਦੀ, 24 ਅਸ਼ਟਪਦੀਆਂ ਨੇ, 24 ਅਸ਼ਟਪਦੀਆਂ ਨੂੰ ਅਸੀਂ ਰੋਜ਼ ਇੱਕ ਅਸ਼ਟਪਦੀ ਪੜ੍ਹ ਲਈਏ, 24 ਦਿਨਾਂ ਦੇ ਵਿੱਚ 24 ਅਸ਼ਟਪਦੀਆਂ ਪੂਰੀਆਂ ਹੋ ਜਾਣਗੀਆਂ। ਜੇ 24 ਅਸ਼ਟਪਦੀਆਂ ਨੂੰ ਅਸੀਂ ਵਿਚਾਰ ਲਿਆ, 24 ਅਸ਼ਟਪਦੀਆਂ ਨੂੰ ਅਸੀਂ ਸਮਝ ਲਿਆ, ਤੇ ਸਾਧ ਸੰਗਤ, ਇਹ ਗੱਲ ਯਾਦ ਰੱਖਿਓ ਕਿ ਸਾਡੇ ਜਿਹੜੇ ਸਾਰੇ ਦੁੱਖੜੇ ਨੇ ਨਾ, ਰੋਗ ਨੇ, ਉਹ ਸਾਰੇ ਦੂਰ ਹੋ ਜਾਣਗੇ। ਤੇ ਅਸੀਂ 24 ਅਸ਼ਟਪਦੀਆਂ ਨੂੰ ਪੜ੍ਹਿਆ ਤੇ 24 ਅਸ਼ਟਪਦੀਆਂ ਦੇ ਜਿਹੜੇ ਭਾਵ ਅਰਥ ਨੇ ਉਹਨਾਂ ਨੂੰ ਅਸੀਂ ਸਫਲ ਹੋ ਗਏ ਪੜ੍ਹਨ ਦੇ ਵਿੱਚ, ਵਿਚਾਰਨ ਦੇ ਵਿੱਚ, ਤੇ ਸਾਡੇ ਤੇ ਜਿਹੜੀ ਕਿਰਪਾ ਹੈ ਨਾ ਸਤਿਗੁਰੂ ਦੀ ਉਹ ਹੋ ਜਾਏਗੀ, ਸਾਡੇ ਤੇ ਜਿਹੜੀ ਰਹਿਮਤ ਹੈ ਨਾ ਸਤਿਗੁਰਾਂ ਦੀ ਉਹ ਹੋ ਜਾਏਗੀ ਤੇ ਸਾਧ ਸੰਗਤ ਅਸੀਂ ਸਫਲ ਹੋ ਜਾਵਾਂਗੇ। ਤੇ ਸਾਡੇ ਪੁੱਠੇ ਲੇਖ ਸਿੱਧੇ ਉਦੋਂ ਹੋਣਗੇ ਜਦੋਂ ਅਸੀਂ ਗੁਰੂ ਕੀ ਮੱਤ ਨੂੰ ਸਮਝਾਂਗੇ। ਗੁਰ ਕੀ ਮੱਤ ਤੂੰ ਲੇਹ ਇਆਨੇ, ਭਗਤ ਬਿਨਾ ਬਹੁ ਡੂਬੇ ਸਿਆਣੇ। ਸਤਿਗੁਰੂ ਕਹਿੰਦੇ ਨੇ ਗੁਰੂ ਕੀ ਮੱਤ ਨੂੰ ਤੂੰ ਲੈ, ਜੇ ਤੂੰ ਗੁਰੂ ਕੀ ਮੱਤ ਨੂੰ ਲੈਣ ਵਿੱਚ ਕਾਮਯਾਬ ਹੋ ਗਿਆ ਨਾ, ਗੁਰੂ ਕੀ ਮੱਤ ਨੂੰ ਤੂੰ ਸਮਝਣ ਵਿੱਚ ਕਾਮਯਾਬ ਹੋ ਗਿਆ ਸੱਜਣਾ, ਤੇ ਯਾਦ ਰੱਖੀਂ ਕਹਿੰਦੇ ਤੇਰੇ ਸਾਰੇ ਕਾਰਜ ਆਪਣੇ ਆਪ ਰਾਸ ਹੋ ਜਾਣਗੇ। ਇਸ ਕਰਕੇ ਗੁਰੂ ਕੀ ਮੱਤ ਨਾਲ ਜੁੜ, ਸਤਿਗੁਰੂ ਦੀ ਮੱਤ ਨਾਲ ਜੁੜ, ਤੇਰੇ ਸਾਰੇ ਕਾਰਜ ਰਾਸ ਹੋ ਜਾਣਗੇ। ਇਹਨਾਂ ਚੀਜ਼ਾਂ ਨੂੰ ਸਮਝਣ ਦੀ ਕੋਸ਼ਿਸ਼ ਕਰੀਏ, ਪ੍ਰਯਾਸ ਕਰੀਏ, ਸਾਧ ਸੰਗਤ ਫੇਰ ਕਿਰਪਾ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।